ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਤੀਜਾ। ਖੇਤ ਮਿਆਲਾ ਉੱਚੀਆਂ ਕਰ ਉੱਚਾ ਨਿਰਣਉ, ਮਹਿਲ ਭਗਤੀ ਕਰ ਸਰੈ ਸੱਜਣ ਪਹੁਣਿਓ। ਬੱਦਲ ਵੇਖ ਕੇ ਭਾਈ ਸਤਿਗੁਰੂ ਕਹਿਣ ਲੱਗੇ, ਪੈਲੀ ਵਾਲਾ ਜੱਟ ਵੱਟਾਂ ਉੱਚੀਆਂ ਕਰ ਲੈਂਦਾ ਤਾਂ ਕਿ ਪਾਣੀ ਖਲੋਤਾ ਰਵੇ, ਤਿਵੇਂ ਜੀਵ ਇਸਤਰੀ ਜਿਵੇਂ ਹਿਰਦੇ 'ਚ ਭਗਤੀ ਦਾ ਉਛਾਲਾ ਹੁੰਦਾ, ਉੱਥੇ ਪ੍ਰਭੂ ਪ੍ਰਾਹੁਣਾ ਬਣ ਕੇ ਰਹਿਣ ਲਈ ਆ ਜਾਂਦਾ। ਬਰਸਨਾ ਤਾ ਬਰਸ ਕਨਾ ਬਹੁੜ ਬਰਸੈ ਕਾਹੇ, ਨਾਨਕ ਤਿਨ ਬਲਿਹਾਰਣੈ ਜਿਨ ਗੁਰਮੁਖ ਪਾਇਆ ਮਨ ਮਾਹੇ। ਹੇ ਮੇਘ ਸਤਿਗੁਰੂ, ਨਾਮ ਦੀ ਵਰਖਾ ਕਰਨੀ ਹੈ ਤੇ ਹੁਣ ਕਰੋ, ਉਮਰ ਬੀਤਣ ਤੋਂ ਬਾਅਦ ਕੀ ਫਾਇਦਾ। ਇਸ ਲਈ ਹੇ ਨਾਨਕ, ਮੈਂ ਸਦਕਿਆ ਉਹਨਾਂ ਤੋਂ ਜਿਨ੍ਹਾਂ ਨੇ ਗੁਰੂ ਦੇ ਰਾਹੀਂ ਪ੍ਰਭੂ ਨੂੰ ਹਿਰਦੇ 'ਚ ਲੱਭ ਲਿਆ। ਮਹਿਲਾ ਤੀਜਾ। ਮਿੱਠਾ ਸੋ ਜੋ ਭਾਵੰਦਾ, ਸੱਜਣ ਸੋ ਜੇ ਰਾਸ, ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪਰਗਾਸ। ਹੇ ਭਾਈ, ਅਸਲ ਪਦਾਰਥ ਉਹ ਹੈ ਜੋ ਸਦਾ ਚੰਗਾ ਲੱਗਦਾ ਰਹੇ, ਤੇ ਅਸਲ ਮਿੱਤਰ ਉਹ ਹੈ ਸਦਾ ਸਾਥੀ ਬਣਿਆ ਰਹੇ। ਇਸ ਲਈ ਹੇ ਨਾਨਕ, ਜਿਨ੍ਹਾਂ ਦੇ ਅੰਦਰ ਪ੍ਰਭੂ ਆਪ ਚਾਨਣ ਕਰੇ, ਉਸ ਨੂੰ ਗੁਰੂ ਰਾਹੀਂ ਸਮਝ ਫਿਰ ਪੈ ਜਾਂਦੀ ਹੈ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਇ। ਪ੍ਰਭੂ ਦੇ ਸੇਵਕ ਦੀ ਅਰਦਾਸ ਪ੍ਰਭੂ ਦੀ ਹਜ਼ੂਰੀ ਵਿੱਚ ਇਉਂ ਹੁੰਦੀ ਹੈ ਕਿ ਪ੍ਰਭੂ ਸਦਾ ਕਾਇਮ ਰਹਿਣ ਵਾਲਾ, ਉਹ ਰਾਖਾ ਹੈ, ਤੇ ਪ੍ਰਭੂ ਇਸ ਲਈ ਮੈਂ ਤੈਨੂੰ ਸਿਮਰਦਾ ਹਾਂ। ਜੀ ਜੰਤ ਸਭ ਤੇਰਿਆ, ਤੂੰ ਰਹਿਆ ਸਮਾਈ, ਜੋ ਦਾਸ ਤੇਰੀ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਸਾਰੇ ਜੀ ਜੰਤ ਤੇਰੀ ਹਨ ਪ੍ਰਭੂ, ਤੂੰ ਇਹਨਾਂ 'ਚ ਮੌਜੂਦ ਹੈ। ਜੋ ਮਨੁੱਖ ਤੇਰੀ ਬੰਦਗੀ ਕਰਨ ਵਾਲੇ ਦੀ ਨਿੰਦਿਆ ਕਰਦਾ, ਉਹਨੂੰ ਆਤਮਿਕ ਮੌਤ ਦੇ ਕੇ ਖੁਆਰ ਕਰ ਦਿਓ। ਚਿੰਤਾ ਛਾੜ ਅਚਿੰਤ ਰਹੋ ਨਾਨਕ ਲਗ ਪਾਈ। ਨਾਨਕ, ਤੂੰ ਪ੍ਰਭੂ ਦੀ ਚਰਨੀ ਲੱਗ ਕੇ ਬੇਫਿਕਰ ਹੋ ਕੇ ਤੁਰਦਾ ਰਹਿ। ਸ਼ਲੋਕ ਮਹਿਲਾ ਤੀਜਾ। ਆਸਾ ਕਰਤਾ ਜਗ ਮੁਆ, ਆਸਾ ਮਰੈ ਨ ਜਾਏ, ਨਾਨਕ ਆਸਾ ਪੂਰੀਆਂ ਸੱਚੇ ਸਿਉ ਚਿਤ ਲਾਏ। ਨਾਨਕ, ਦੁਨੀਆ ਆਸਾਂ ਬਣਾ ਬਣਾ ਕੇ ਜੰਮਦਾ ਮਰਦਾ ਰਹਿੰਦਾ, ਪਰ ਆਸ ਕਦੀ ਨਹੀਂ ਮਰਦੀ, ਕਦੇ ਨਹੀਂ ਮੁੱਕਦੀ। ਕਾਹਦੀ ਚਿੰਤਾ ਸੰਤੋਖ ਇਹ ਤ੍ਰਿਸ਼ਨਾ ਦੀ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਭੂ ਨਾਲ ਚਿੱਤ ਜੋੜਿਆਂ ਹੀ ਤ੍ਰਿਸ਼ਨਾ ਮੁੱਕਦੀ ਹੈ। ਮਹਿਲਾ ਤੀਜਾ।
ਆਸਾ ਮਨਸਾ ਮਰ ਜਾਇਸੀ, ਜਿਨ ਕੀਤੀ ਸੋ ਲੈ ਜਾਏ। ਨਾਨਕ ਨਿਹਚਲ ਕੋ ਨਹੀਂ, ਬਾਝੋਂ ਹਰ ਕੈ ਨਾਇ। ਇਹ ਭਾਈ ਦੁਨੀਆ ਦੀ ਆਸ, ਇਹ ਮਾਇਆ ਦਾ ਫੁਰਨਾ ਉਦੋਂ ਹੀ ਮੁੱਕਣਗੇ ਜਦੋਂ ਪ੍ਰਭੂ ਆਪ ਮੁਕਾਏਗਾ। ਹੇ ਨਾਨਕ, ਤਦੋਂ ਹੀ ਯਕੀਨ ਆਏਗਾ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਛ ਵੀ ਇੱਥੇ ਰਹਿਣ ਵਾਲਾ ਨਹੀਂ ਹੈ। ਪੌੜੀ। ਆਪੇ ਜਗਤ ਉਪਾਇਨ ਕਰ ਪੂਰਾ ਥਾਟ, ਆਪੇ ਸ਼ਾਹ ਆਪੇ ਵਣਜਾਰਾ, ਆਪੇ ਹੀ ਹਰ ਹਾਟ। ਇਹ ਭਾਈ ਮੁਕੰਮਲ ਬਣਤਰ ਬਣਾ ਕੇ ਪ੍ਰਭੂ ਨੇ ਆਪ ਜਗਤ ਪੈਦਾ ਕੀਤਾ। ਪਰਮਾਤਮਾ ਆਪ ਹੀ ਸ਼ਾਹੂਕਾਰ ਹੈ, ਆਪ ਹੀ ਵਪਾਰੀ, ਆਪ ਹੀ ਹੱਟੀ ਵਾਲਾ। ਆਪੇ ਸਾਗਰ ਆਪੇ ਬੋਹਿਤਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ, ਆਪੇ ਆਪੇ ਦਸੇ ਘਾਟ। ਪ੍ਰਭੂ ਆਪ ਹੀ ਸਮੁੰਦਰ ਹੈ, ਆਪ ਹੀ ਜਹਾਜ਼ ਹੈ, ਆਪ ਹੀ ਗੁਰੂ ਹੈ, ਆਪ ਹੀ ਸਿੱਖ ਹੈ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕਾਟ। ਹੇ ਦਾਸ ਨਾਨਕ, ਤੂੰ ਪ੍ਰਭੂ ਦਾ ਨਾਮ ਜਪ, ਉਹ ਸਾਰੇ ਪਾਪ ਮੁਕਾ ਦਿੰਦਾ। ਰਾਗ ਗੂਜਰੀ ਵਾਰ ਮਹਿਲਾ ਪੰਜਵਾਂ। Ek Onkar ਸਤਿਗੁਰ ਪ੍ਰਸਾਦਿ। ਸ਼ਲੋਕ ਮਹਿਲਾ ਪੰਜਵਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਮ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਇਹ ਭਾਈ ਮਨ ਵਿੱਚ ਗੁਰੂ ਨੂੰ ਯਾਦ ਕਰਨਾ, ਜੀਭ ਨਾਲ ਗੁਰੂ ਦਾ ਨਾਮ ਜਪਣਾ, ਅੱਖਾਂ ਨਾਲ ਗੁਰੂ ਨੂੰ ਵੇਖਣਾ ਤੇ ਕੰਨਾਂ ਨਾਲ ਗੁਰੂ ਦਾ ਨਾਮ ਸੁਣਨਾ। ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਮ। ਤੇ ਇਸ ਤਰ੍ਹਾਂ ਆਪਣੇ ਗੁਰੂ ਦੇ ਪਿਆਰ 'ਚ ਰੰਗ ਜਾਈਦਾ ਤੇ ਪ੍ਰਭੂ ਦੀ ਹਜ਼ੂਰੀ 'ਚ ਥਾਂ ਮਿਲਦਾ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇ, ਜਗ ਮੈਂ ਉੱਤਮ ਕਾਂਢੀਐ ਵਿਰਲੇ ਕੇਈ ਕੇਹ। ਨਾਨਕ ਇਹ ਦਾਸ ਉਸ ਮਨੁੱਖ ਨੂੰ ਪ੍ਰਭੂ ਦਿੰਦਾ ਜਿਸ ਉੱਤੇ ਮਿਹਰ ਕਰਦਾ। ਅਜਿਹੇ ਬੰਦੇ ਜਗਤ ਵਿੱਚ ਸ੍ਰੇਸ਼ਟ ਅਖਵਾਉਂਦੇ ਨੇ, ਭਾਵ ਕਿ ਕੋਈ ਟਾਵੇਂ ਟਾਵੇਂ ਹੀ ਹੁੰਦੇ ਨੇ। ਮਹਿਲਾ ਪੰਜਵਾਂ। ਰੱਖੇ ਰਖਣ ਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਰੱਖਿਆ ਕਰਨ ਵਾਲਾ ਪਰਮਾਤਮਾ ਆਪ ਵਿਕਾਰਾਂ ਤੋਂ ਬਚਾ ਕੇ ਰੱਖਿਆ ਕਰਦਾ ਤੇ ਗੁਰੂ ਦੀ ਪੈਰੀ ਪਾ ਕੇ ਸਾਰੇ ਕੰਮ ਸਵਾਰਦਾ। ਹੋਵਾ ਆਪ ਦਿਆਲ ਮਨੋ ਨਾ ਵਿਸਾਰਿਅਨ, ਸਾਧ ਜਨਾਂ ਕੈ ਸੰਗ ਭਵਜਲ ਤਾਰਿਅਨ। ਜਿਨ੍ਹਾਂ ਤੇ ਪ੍ਰਭੂ ਆਪ ਦਿਆਲ ਹੁੰਦਾ, ਉਹਨਾਂ ਨੂੰ ਆਪਣੇ ਮਨੋਂ ਕਦੀ ਨਹੀਂ ਵਿਸਾਰਦਾ ਤੇ ਉਹਨਾਂ ਗੁਰਮੁਖਾਂ ਨੂੰ ਸੰਗਤ ਚ ਰੱਖ ਕੇ ਸੰਸਾਰ ਸਾਗਰ ਤੋਂ ਤਾਰ ਦਿੰਦਾ।
ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਿਅਨ। ਉਹ ਸਾਕਤਾਂ, ਨਿੰਦਕਾਂ, ਦੁਸ਼ਟਾਂ ਨੂੰ ਖਿਨ ਮਾਤਰ 'ਚ ਮਾਰ ਮੁਕਾ ਦਿੰਦਾ। ਤੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿ ਸਿਮਰਤ ਸੁਖ ਹੋਇ ਸਗਲੇ ਦੁਖ ਜਾਹੇ। ਨਾਨਕ ਦੇ ਮਨ 'ਚ ਉਸ ਪ੍ਰਭੂ ਦਾ ਆਸਰਾ ਤੇ ਜਿਸ ਨੂੰ ਸਿਮਰਿਆਂ ਸੁੱਖ ਮਿਲਦਾ, ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਪੌੜੀ। ਅਕੁਲ ਨਿਰੰਜਨ ਪੁਰਖ ਅਗੰਮ ਅਪਾਰੀਐ, ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਹੇ ਪਰਮਾਤਮਾ, ਤੇਰੀ ਕੋਈ ਕੁੱਲ ਨਹੀਂ, ਮਾਇਆ ਦੀ ਕਾਲਕ ਤੈਨੂੰ ਨਹੀਂ ਲੱਗ ਸਕਦੀ। ਤੂੰ ਸਦਾ ਕਾਇਮ ਰਹਿਣ ਵਾਲਾ, ਸੱਚਮੁੱਚ ਹਸਤੀ ਵਾਲਾ ਵੇਖਣ ਚਾਹੁੰਦਾ। ਕੂੜ ਨਾ ਜਾਪੈ ਕਿਛ ਤੇਰੀ ਧਾਰੀਐ, ਸਭ ਸੈ ਦੇ ਦਾਤਾਰ ਜੇਤ ਉਪਾਰੀਐ। ਸਾਰੀ ਸ੍ਰਿਸ਼ਟੀ ਤੇਰੀ ਰਚੀ ਹੋਈ ਹੈ, ਹੇ ਪ੍ਰਭੂ, ਤੂੰ ਸਾਰਿਆਂ ਨੂੰ ਦਾਤਾਂ ਦੇਣਾ। ਇਕਤ ਸੂਤ ਪਰੋਏ ਜੋਤ ਸੰਝਾਰੀਐ, ਹੁਕਮੇ ਭਵਜਲ ਮੰਝ ਹੁਕਮੇ ਤਾਰੀਐ। ਸਭ ਇੱਕੋ ਹੁਕਮ, ਭਾਵ ਕਿ ਸਾਰੀ ਸ੍ਰਿਸ਼ਟੀ ਤੇਰੇ ਹੁਕਮ ਰੂਪ ਧਾਗੇ ਦੇ ਵਿੱਚ ਪਰੋਈ ਹੈ, ਤੂੰ ਆਪਣੇ ਹੁਕਮ ਅੰਦਰ ਹੀ ਸੰਸਾਰ ਨੂੰ ਤਾਰਨਾ। ਪ੍ਰਭ ਜੀਉ ਤੁਧ ਧਿਆਏ ਸੋਏ ਜਿਸ ਭਾਗ ਮਥਾਰੀਐ। ਪ੍ਰਭੂ ਜੀ, ਤੈਨੂੰ ਉਹੀ ਸਿਮਰਦੇ ਨੇ ਜਿਸ ਤੇ ਭਾਗ ਚੰਗੇ ਨੇ। ਤੇਰੀ ਗਤ ਮਿਤ ਲਖੀ ਨਾ ਜਾਏ, ਹਉ ਤੁਧ ਬਲਿਹਾਰੀਐ। ਇਹ ਗੱਲ ਬਿਆਨ ਨਹੀਂ ਕੀਤੀ ਜਾ ਸਕਦੀ, ਤੁਸੀਂ ਕਿੱਡੇ ਵੱਡੇ ਹੋ। ਸ਼ਲੋਕ ਮਹਿਲਾ ਪੰਜਵਾਂ। ਜਾਂ ਤੂੰ ਤੁਸੈ ਮਿਹਰਬਾਨ ਅਚਿੰਤ ਵਸੈ ਮਨ ਮਾਹੇ, ਜਾ ਤੂੰ ਤੁਸੈ ਮਿਹਰਬਾਨ ਨਉ ਨਿਧ ਘਰ ਮੈਂ ਪਾਹੇ। ਹੇ ਪ੍ਰਭੂ, ਜਦੋਂ ਤੂੰ ਮਿਹਰਬਾਨ ਹੋ ਜਾਏ, ਤੂੰ ਸਹਿ ਸੁਭਾਅ ਜੀਵਾਂ ਦੇ ਮਨ 'ਚ ਆ ਵਸਣਾ। ਜਦੋਂ ਤੁਸੀਂ ਮਿਹਰਬਾਨ ਹੋ ਜਾਓ ਤੇ ਨੌ ਖਜ਼ਾਨੇ ਹਿਰਦੇ 'ਚ ਵਸ ਪੈਂਦੇ ਨੇ। ਜਾਂ ਤੂੰ ਤੁਸੈ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਹੇ। ਜੇ ਤੁਸੀਂ ਮਿਹਰਬਾਨ ਹੁੰਦੇ ਹੋ ਤਾਂ ਹੀ ਗੁਰੂ ਦਾ ਮੰਤਰ ਕਮਾਇਆ ਜਾਂਦਾ। ਜਾ ਤੂੰ ਤੁਸੈ ਮਿਹਰਬਾਨ ਤਾਂ ਨਾਨਕ ਸਚ ਸਮਾਹੇ। ਨਾਨਕ, ਜੇ ਤੁਸੀਂ ਤੁੱਟਦੇ ਹੋ ਤਾਂ ਜੀਵ ਸੱਚ ਵਿੱਚ ਲੀਨ ਹੋ ਜਾਂਦੇ ਨੇ। ਮਹਿਲਾ ਪੰਜਵਾਂ। ਕੀਤੀ ਬਹਿਣ ਬਹਿਣੇ ਮੁਛ ਵਜਾਇਨ ਵਜ, ਨਾਨਕ ਸੱਚੇ ਨਾਮ ਵਿਣ ਕਿਸੇ ਨ ਰਹੀਆ ਲਾਜ। ਇਹ ਜਗਤ ਵਿੱਚ ਬੇਅੰਤ ਜੀਵ ਇਹਨਾਂ ਥਾਵਾਂ ਤੇ ਬੈਠ ਕੇ ਚਲੇ ਗਏ, ਵਾਜੇ ਵਜਾ ਕੇ ਚਲੇ ਗਏ, ਪਰ ਨਾਨਕ ਸੱਚੇ ਨਾਮ ਤੋਂ ਬਿਨਾਂ ਵਾਂਝੇ ਰਹਿ ਕਿਸੇ ਦੀ ਇੱਜ਼ਤ ਨਹੀਂ ਬਣੀ। ਪੌੜੀ।
ਤੁਧ ਧਿਆਇਨ ਵੇਦ ਕਤੇਬਾ ਸਣ ਖੜੇ, ਗਣਤੀ ਗਣੀ ਨਾ ਜਾਏ ਤੇਰੇ ਦਰ ਪੜੇ। ਹੇ ਪ੍ਰਭੂ, ਬੇਅੰਤ ਜਿਹੜੇ ਤੋਰਤ, ਜ਼ਬੂਰ, ਅੰਜੀਲ, ਕੁਰਾਨ, ਕਤੇਬਾ ਸਮੇਤ ਪੜ੍ਹ ਪੜ੍ਹ ਕੇ ਤੈਨੂੰ ਸਿਮਰ ਰਹੇ ਹਨ, ਬੜੇ ਜੀਵ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੁੰਦੀ। ਬ੍ਰਹਮੇ ਤੁਧ ਧਿਆਇਨ ਇੰਦਰ ਇੰਦਰਾਸਨਾ, ਸ਼ੰਕਰ ਬਿਸ਼ਨ ਅਵਤਾਰ ਹਰ ਜਸ ਮੁਖ ਪਣਾ। ਕਈ ਬ੍ਰਹਮੇ ਸਿੰਘਾਸਨ ਵਾਲੇ ਇੰਦਰ ਤੈਨੂੰ ਧਿਆਉਂਦੇ ਨੇ, ਸ਼ਿਵ ਤੇ ਵਿਸ਼ਨੂੰ ਦੇ ਅਵਤਾਰ ਤੇਰਾ ਜਸ ਮੂੰਹੋਂ ਉਚਾਰ ਰਹੇ ਨੇ। ਪੀਰ ਪੈਗੰਬਰ ਸ਼ੇਖ ਮਸਾਇਕ ਔਲੀਏ, ਓਤ ਪੋਤ ਨਿਰੰਕਾਰ ਕਟ ਕਟ ਮੌਲੀਏ। ਕਈ ਪੀਰ ਪੈਗੰਬਰ ਬੇਅੰਤ ਸ਼ੇਖ ਵਲੀ ਤੇਰੇ ਗੁਣ ਗਾ ਰਹੇ ਨੇ। ਹੇ ਨਿਰੰਕਾਰ, ਤਾਣੇ ਪੇਟੇ ਵਾਂਗ ਹਰੇਕ ਸਰੀਰ ਵਿੱਚ ਤੁਸੀਂ ਮੋਲ ਰਹੇ ਹੋ। ਕੂੜੋਂ ਕਰੇ ਵਿਨਾਸ਼ ਧਰਮੇ ਤੱਗੀਐ, ਜਿਤ ਜਿਤ ਲਾਹੇ ਆਮ ਤਿਤ ਤਿਤ ਲੱਗੀਐ। ਝੂਠ ਦੇ ਕਾਰਨ ਬੇਅੰਤ ਜੀਵ ਆਪਣਾ ਨਾਸ ਕਰ ਲੈਂਦੇ ਨੇ, ਪਰ ਜਿੱਧਰ ਕਿੱਧਰ ਤੂੰ ਆਪ ਲਾਉਣਾ ਉੱਧਰ ਹੀ ਲੱਗ ਸਕੀਦਾ। ਸ਼ਲੋਕ ਮਹਿਲਾ ਪੰਜਵਾਂ। ਚੰਗਿਆਈ ਆਲਸ ਕਰੇ ਬੁਰਿਆਈ ਹੋਏ ਸ਼ੇਰ, ਨਾਨਕ ਅੱਜ ਕਲ ਆਵਸੀ ਗਾਫਲ ਫਾਹੀ ਪੇਰ। ਗਾਫਲ ਮਨੁੱਖ ਚੰਗੇ ਕੰਮਾਂ 'ਚ ਆਲਸ ਕਰਦਾ, ਭੈੜੇ ਕੰਮਾਂ 'ਚ ਸ਼ੇਰ ਹੁੰਦਾ। ਤੇ ਨਾਨਕ, ਗਾਫਲ ਦਾ ਪੈਰ ਛੇਤੀ ਹੀ ਮੌਤ ਦੀ ਫਾਹੀ ਵਿੱਚ ਆ ਫਸਦਾ। ਮਹਿਲਾ ਪੰਜਵਾਂ। ਕੀਤੀਆਂ ਕੁੰਢੰ ਗੁੱਝਾ ਥੀਐ ਨਾ ਹਿੱਤ, ਨਾਨਕ ਤੈ ਸ਼ੈ ਢਕਿਆ ਮਨ ਮੈਂ ਸੱਚਾ ਮਿੱਤ। ਹੇ ਪ੍ਰਭੂ, ਅਸੀਂ ਕਈ ਖੋਟੇ ਕਰਮ ਤੇ ਖੋਟੇ ਕਰਮਾਂ ਕਰਕੇ ਮੋਹ ਭਾਵ ਕਿ ਜੋ ਕੁਛ ਕੀਤਾ ਤੇਥੋਂ ਲੁਕਿਆ ਨਹੀਂ। ਹੇ ਨਾਨਕ, ਪ੍ਰਭੂ ਮੇਰੇ ਮਨ ਵਿੱਚ ਸੱਚਾ ਮਿੱਤਰ ਹੈ ਜੋ ਮੇਰੇ ਖੋਟੇ ਕਰਮਾਂ ਤੇ ਪਰਦਾ ਪਾ ਕੇ ਰੱਖਦਾ, ਭਾਵ ਕਿ ਮੈਨੂੰ ਬਖਸ਼ਦਾ ਵੀ ਹੈ। ਪੌੜੀ। ਹਉ ਮੰਗੋ ਤੁਝੈ ਦਿਆਲ ਕਰ ਦਾਸਾਂ ਗੋਲਿਆ, ਨਵ ਨਿਧ ਪਾਈ ਰਾਜ ਜੀਵਾਂ ਬੋਲਿਆ। ਹੇ ਦਇਆ ਦੇ ਕਰ ਪ੍ਰਭੂ, ਮੈਂ ਤੇਥੋਂ ਮੰਗਣਾ ਹਾਂ ਕਿ ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾ, ਤੇਰਾ ਨਾਮ ਉਚਾਰਿਆ ਹੀ ਮੈਂ ਜਿਉਣਾ ਹਾਂ, ਨੌ ਖਜ਼ਾਨੇ ਸਭ ਧਰਤੀ ਦਾ ਰਾਜ ਪਾ ਲੈਣਾ। ਅੰਮ੍ਰਿਤ ਨਾਮ ਨਿਧਾਨ ਦਾਸਾ ਘਰ ਘਣਾ, ਤਿਨ ਕੈ ਸੰਗ ਨਿਹਾਲ ਸ਼ਰਵਣੀ ਜਾ ਸੁਣਾ। ਇਹ ਅੰਮ੍ਰਿਤ ਨਾਮ ਰੂਪ ਖਜ਼ਾਨਾ ਤੇਰੇ ਸੇਵਕਾਂ ਦੇ ਘਰ ਵਿੱਚ ਬਹੁਤ ਹੈ। ਜਦੋਂ ਮੈਂ ਉਹਨਾਂ ਸੰਗਤ ਵਿੱਚ ਬੈਠ ਕੇ ਕੰਨਾਂ ਨਾਲ ਜਸ ਸੁਣਨਾ ਤਾਂ ਨਿਹਾਲ ਹੁੰਨਾ ਵਾ। ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ, ਪੱਖਾ ਪਾਣੀ ਪੀਸ ਬਿਗਸ ਪੈਰ ਧੋਏ। ਜਿਉਂ ਜਿਉਂ ਮੈਂ ਉਹਨਾਂ ਸੇਵਾ ਕਰਨਾ, ਮੇਰਾ ਸਰੀਰ ਪਵਿੱਤਰ ਹੁੰਦਾ। ਉਹਨਾਂ ਨੂੰ ਪੱਖਾ ਝੱਲ ਕੇ, ਪਾਣੀ ਢੋ ਕੇ, ਚੱਕੀ ਪੀਹ ਕੇ, ਪੈਰ ਧੋ ਕੇ ਮੈਂ ਖੁਸ਼ ਹੁੰਨਾ ਵਾਂ। ਆਪੋ ਕਛੂ ਨਾ ਹੋਏ ਪ੍ਰਭ ਨਦਰ ਨਿਹਾਲੀਐ, ਮੋਹਿ ਨਿਰਗੁਣ ਦੀਚੈ ਥਾਉ ਸੰਤ ਧਰਮਸ਼ਾਲੀਐ। ਹੇ ਪ੍ਰਭੂ, ਮੈਥੋਂ ਆਪਣੇ ਆਪ ਤੋਂ ਕੁਛ ਨਹੀਂ ਹੁੰਦਾ, ਤੂੰ ਹੀ ਮਿਹਰ ਦੀ ਨਜ਼ਰ ਨਾਲ ਤੱਕ ਤੇ ਮੈਨੂੰ ਗੁਣਹੀਣ ਨੂੰ ਸੰਤਾਂ ਦੀ ਸੰਗਤ ਤੁਸੀਂ ਥਾਂ ਬਖਸ਼ੋ। ਸ਼ਲੋਕ ਮਹਿਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸ਼ਰਨ ਤੁਹਾਰੀਆ ਪੇਖੋਂ ਸਦਾ ਹਜੂਰ। ਹੇ ਸੱਜਣ, ਮੈਂ ਸਦਾ ਤੇਰੇ ਪੈਰਾਂ ਦੀ ਖਾਕ ਹੋਇਆ ਰਹਾਂ। ਨਾਨਕ ਅਰਦਾਸ ਕਰਦਾ, ਮੈਂ ਤੇਰੀ ਸ਼ਰਨ ਪਿਆ ਰਹਾਂ, ਤੈਨੂੰ ਆਪਣੇ ਅੰਗ ਸੰਗ ਵੇਖਾਂ। ਮਹਿਲਾ ਪੰਜਵਾਂ। ਪਤਿਤ ਪੁਨੀਤ ਅਸੰਖ ਹੋਏ ਹਰ ਚਰਨੀ ਮਨ ਲਾਗ, 68 ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਵਿਕਾਰਾਂ 'ਚ ਡਿੱਗੇ ਹੋਏ ਬੇਅੰਤ ਜੀਵ ਪਵਿੱਤਰ ਹੋ ਜਾਂਦੇ ਨੇ ਕਦੋਂ? ਜਦੋਂ ਸੁਰਤ ਪ੍ਰਭੂ ਦੇ ਚਰਨਾਂ 'ਚ ਲੱਗ ਜਾਏ। ਤੇ ਪ੍ਰਭੂ ਦਾ ਨਾਮ ਹੀ 68 ਤੀਰਥ ਹੈ, ਪਰ ਨਾਨਕ ਇਹ ਉਸ ਨੂੰ ਮਿਲਦਾ ਜਿਸ ਦੇ ਭਾਗ ਬੜੇ ਚੰਗੇ ਨੇ। ਪੌੜੀ। ਨਿਤ ਜਪੀਐ ਸਾਸ ਗਿਰਾਸ ਨਾਮ ਪਰਵਰਦਿਗਾਰ ਦਾ, ਜਿਸਨੂੰ ਕਰੇ ਰਹਮ ਤਿਸ ਨਾ ਵਿਸਾਰਦਾ। ਪਾਲਣਹਾਰ ਪ੍ਰਭੂ ਦਾ ਨਾਮ ਰੋਜ਼ ਸਾਹ ਲੈਂਦਿਆਂ ਖਾਂਦਿਆਂ ਜਪਣਾ ਚਾਹੀਦਾ। ਉਹ ਪ੍ਰਭੂ ਜਿਸ ਬੰਦੇ ਤੇ ਮਿਹਰ ਕਰਦਾ ਉਹਨੂੰ ਕਦੀ ਵੀ ਨਹੀਂ ਭੁਲਾਉਂਦਾ। ਆਪ ਉਪਾਵਨਹਾਰ ਆਪੇ ਹੀ ਮਾਰਦਾ, ਸਭ ਕਿਛ ਜਾਣੈ ਜਾਣ ਬੁਝ ਵਿਚਾਰਦਾ। ਪ੍ਰਭੂ ਆਪ ਜੀਵਾਂ ਨੂੰ ਪੈਦਾ ਕਰਦਾ, ਆਪ ਹੀ ਮਾਰਦਾ, ਉਹ ਅੰਤਰਜਾਮੀ ਹਰੇਕ ਦੇ ਦਿਲ ਦੀ ਜਾਣਦਾ। ਅਨੇਕ ਰੂਪ ਖਿਨ ਮਾਹਿ ਕੁਦਰਤ ਧਾਰਦਾ, ਜਿਸਨੂੰ ਲਾਏ ਸੱਚ ਤਿਸੈ ਉਧਾਰਦਾ। ਇੱਕ ਪਲਕ ਵਿੱਚ ਕੁਦਰਤ ਦੇ ਅਨੇਕਾਂ ਰੂਪ ਬਣਾ ਦਿੰਦਾ, ਜਿਸ ਮਨੁੱਖ ਤੇ ਮਿਹਰ ਕਰਦਾ ਨੂੰ ਵਿਕਾਰਾਂ ਤੋਂ ਬਚਾ ਲੈਂਦਾ। ਜਿਸ ਤੈ ਹੋਵੈ ਬਲ ਸੋ ਕਦੇ ਨਾ ਹਾਰਦਾ, ਸਦਾ ਪਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪ੍ਰਭੂ ਜਿਸ ਦੇ ਪੱਖ 'ਚ ਰਹਿੰਦਾ ਉਹ ਕਦੇ ਨਹੀਂ ਹਾਰਦਾ। ਉਹ ਪ੍ਰਭੂ ਦਾ ਦਰਬਾਰ ਅਟਲ ਹੈ, ਮੈਂ ਉਸਨੂੰ ਨਮਸਕਾਰ ਕਰਨਾ ਵਾ। ਸ਼ਲੋਕ ਮਹਿਲਾ ਪੰਜਵਾਂ। ਕਾਮ ਕ੍ਰੋਧ ਲੋਭ ਛੋਡੀਐ ਦੀਜੈ ਅਗਨ ਜਲਾਏ, ਜੀਵਨ ਦਇਆ ਨਿਤ ਜਾਪੀਐ ਨਾਨਕ ਸਾਚਾ ਨਾਉ। ਨਾਨਕ ਕਾਮ ਕ੍ਰੋਧ ਲੋਭ ਇਹ ਸਭ ਛੱਡ ਦੇਣੇ ਚਾਹੀਦੇ ਨੇ। ਜਦੋਂ ਤੱਕ ਜਿਉਂਦੇ ਆ ਉਦੋਂ ਤੱਕ ਪ੍ਰਭੂ ਨੂੰ ਸਿਮਰਦੇ ਰਹਿਣਾ ਚਾਹੀਦਾ। ਮਹਿਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਇਆ ਹੈ, ਨਾਨਕ ਨਾਮ ਅਰਾਧਿਆ ਗੁਰ ਪੂਰੈ ਦੀਆ ਮਿਲਾਏ। ਪ੍ਰਭੂ ਦਾ ਨਾਮ ਸਿਮਰ ਸਿਮਰ ਕੇ ਸਾਰੇ ਫਲ ਹਾਸਲ ਹੋ ਜਾਂਦੇ ਨੇ। ਨਾਨਕ, ਜਿਸ ਮਨੁੱਖ ਨੇ ਪੂਰੇ ਗੁਰੂ ਦੇ ਰਾਹੀਂ ਪ੍ਰਭੂ ਦਾ ਨਾਮ ਬਖਸ਼ਿਆ, ਗੁਰੂ ਨੇ ਉਸ ਨੂੰ ਪ੍ਰਭੂ ਨਾਲ ਮਿਲਾ ਦਿੱਤਾ। ਪੌੜੀ।
ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸ਼ਿਆ, ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ। ਜਿਸ ਮਨੁੱਖ ਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ, ਉਹ ਆਜ਼ਾਦ ਹੈ, ਉਸ ਦੀ ਬਿਪਤਾ ਫਿਕਰ ਸਭ ਮੁੱਕ ਗਏ ਨੇ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ, ਜਨ ਕੈ ਸੰਗ ਨਿਹਾਲ ਪਾਪਾ ਮੈਲ ਤੋਏ। ਉਸ ਦਾ ਦਰਸ਼ਨ ਕਰਕੇ ਸਾਰਾ ਜਗਤ ਨਿਹਾਲ ਹੋ ਜਾਂਦਾ, ਉਹ ਜਾਂਦੀ ਸੰਗਤ ਵਿੱਚ ਜੀਵ ਪਾਪਾਂ ਦੀ ਮੈਲ ਧੋ ਕੇ ਨਿਹਾਲ ਰਹਿੰਦਾ। ਅੰਮ੍ਰਿਤ ਸਾਚਾ ਨਾਉ ਉਥੈ ਜਾਪੀਐ, ਮਨ ਕੋ ਹੋਏ ਸੰਤੋਖ ਭੁੱਖਾ ਤਰਾਪੀਐ। ਉਸ ਦੀ ਸੰਗਤ 'ਚ ਅਮਰ ਕਰਨ ਵਾਲਾ ਸੱਚਾ ਨਾਮ ਸਿਮਰੀਦਾ, ਤ੍ਰਿਸ਼ਨਾ ਦਾ ਮਾਰਿਆ ਫਿਰ ਬੰਦਾ ਉੱਥੇ ਨਹੀਂ ਰੱਜਦਾ, ਭਾਵ ਕਿ ਜਿਹੜਾ ਅੰਮ੍ਰਿਤ ਰੂਪੀ ਨਾਮ ਨਹੀਂ ਜਪਦਾ। ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ, ਗੁਰ ਪ੍ਰਸਾਦ ਕਿਨ ਮਿਰਲੈ ਹਰ ਤਨ ਖਾਟੀਐ। ਤੇ ਜਿਸ ਮਨੁੱਖ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਵਸਦਾ, ਉਹਦੇ ਮਾਇਆ ਦੇ ਬੰਧਨ ਕੱਟੇ ਜਾਂਦੇ ਨੇ। ਤੇ ਪਰ ਹੇ ਨਾਨਕ, ਕਿਸੇ ਟਾਵੇਂ ਟਾਵੇਂ ਤੇ ਗੁਰੂ ਦੀ ਕਿਰਪਾ ਨਾਲ ਇਹ ਨਾਮ ਤਨ ਲੱਭਦਾ ਹੈ। ਸ਼ਲੋਕ ਮਹਿਲਾ ਪੰਜਵਾਂ। ਮਨ ਮਹਿ ਚਿਤਵੋ ਚਿਤਵਨੀ ਊਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਾਰੋ ਹਰ ਦੇਹੁ ਨਾਨਕ ਕੇ ਮੀਤ। ਮੈਂ ਆਪਣੇ ਮਨ ਵਿੱਚ ਇਹ ਸੋਚਣਾ ਕਿ ਨਿਤ ਸਵੇਰੇ ਉੱਠ ਕੇ ਊਦਮ ਕਰਾਂ, ਪਰ ਹੇ ਨਾਨਕ ਦੇ ਮਿੱਤਰ, ਮੈਨੂੰ ਆਪਣੀ ਸਿਫਤੋ ਸਲਾਹ ਦਾ ਆਹਾਰ ਤੁਸੀਂ ਆਪ ਬਖਸ਼ੋ, ਆਪ ਕਿਰਪਾ ਕਰੋ। ਮਹਿਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰਾਖਿਆ ਮਨ ਤਨ ਰਤਾ ਮੂਲ, ਨਾਨਕ ਚੋ ਪ੍ਰਭ ਭਾਣੀਆ ਮਰੋ ਵਿਚਾਰੀ ਸੂਲ। ਜਿਨ੍ਹਾਂ ਨੂੰ ਪ੍ਰਭੂ ਨੇ ਮਿਹਰ ਦੀ ਨਜ਼ਰ ਕਰਕੇ ਰੱਖ ਲਿਆ, ਉਹਨਾਂ ਦੇ ਮਨ ਤਨ 'ਚ ਪ੍ਰਭੂ ਰਤਿਆ ਰਹਿੰਦਾ। ਹੇ ਨਾਨਕ, ਇਹ ਹਾਲਤ ਉਹਨਾਂ ਦੀ ਜੋ ਜੀਵ ਇਸਤਰੀਆਂ ਪ੍ਰਭੂ ਨੂੰ ਭਾ ਗਈਆਂ ਨੇ, ਪਰ ਅਭਾਗਣ ਦੁੱਖ ਵਿੱਚ ਹੀ ਖੱਪਦੀਆਂ ਰਹਿੰਦੀਆਂ ਨੇ। ਪੌੜੀ। ਜੀ ਕੀ ਬਿਰਤਾ ਹੋਏ ਸੋ ਗੁਰ ਪਹਿ ਅਰਦਾਸ ਕਰ, ਛੋੜ ਸਿਆਣਪ ਸਗਲ ਮਨ ਤਨ ਅਰਪ ਧਾਰ। ਦਿਲ ਦਾ ਜੋ ਵੀ ਦੁੱਖ ਹੋਏ ਭਾਈ, ਸਤਿਗੁਰੂ ਨੂੰ ਦੱਸੋ, ਸਾਰੀ ਸਿਆਣਪਾ ਛੱਡ ਕੇ ਆਪਣਾ ਮਨ ਤਨ ਗੁਰੂ ਦੇ ਹਵਾਲੇ ਕਰ ਦਿਓ। ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ, ਸਾਜਨਾ ਕੈ ਸੰਗ ਭਵਜਲ ਬਿਖਮ ਤਾਰ। ਸਤਿਗੁਰੂ ਦੇ ਪੈਰ ਪੂਜ ਕੇ ਬਿਰਥਾ ਸੜ ਜਾਂਦੀ ਹੈ ਤੇ ਗੁਰਮੁਖਾਂ ਦੀ ਸੰਗਤ 'ਚ ਇਹ ਔਖਾ ਸਮੁੰਦਰ ਤਰ ਜਾਈਦਾ। ਸੇਵੋ ਸਤਿਗੁਰ ਦੇਵ ਅੱਗੇ ਨਾ ਮਰਹੁ ਡਰ, ਖਿਨ ਮੈਂ ਕਰੇ ਨਿਹਾਲ ਉਣੇ ਸੁਪਾਰ ਪਾਰ। ਤੇ ਗੁਰੂ ਦੇ ਦੱਸੇ ਰਾਹ ਤੇ ਤੁਰੋ, ਪਰਲੋਕ 'ਚ ਡਰ ਨਹੀਂ ਲੱਗੇਗਾ। ਤੇ ਗੁਰੂ ਗੁਣਾਂ ਤੋਂ ਸੱਖਣੇ ਬੰਦਿਆਂ ਨੂੰ ਨੱਕਾ ਨੱਕ ਭਰ ਕੇ ਪਲ ਮਾਲ ਪਲ ਪਲ ਦੇ ਵਿੱਚ ਨਿਹਾਲ ਕਰ ਦਿੰਦਾ।
ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ, ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ। ਤੇ ਗੁਰੂ ਦੇ ਰਾਹੀਂ ਜੋ ਸਦਾ ਪ੍ਰਭੂ ਨੂੰ ਸਿਮਰਦੇ ਨੇ, ਉਹਨਾਂ ਦਾ ਮਨ ਤੱਕ ਸੰਤੋਖ ਰਹਿੰਦਾ। ਤੇ ਗੁਰੂ ਦੀ ਦੱਸੀ ਸੇਵਾ ਉਹੀ ਮਨੁੱਖ ਕਰਦਾ ਜਿਸ ਤੇ ਧੁਰੋਂ ਬੜੀ ਬਖਸ਼ਿਸ਼ ਦਾ ਲੇਖ ਹੋਵੇ। ਸ਼ਲੋਕ ਮਹਿਲਾ ਪੰਜਵਾਂ। ਲਗੜੀ ਸੁਥਾਨ ਜੋੜਨ ਹਾਰੈ ਜੋੜੀਆ, ਨਾਨਕ ਲਹਿਰੀ ਲੱਖ ਸੈ ਆਨ, ਡੁੱਬਣ ਦੇ ਨਾ ਮਾਂ ਪੀਰੀ। ਮੇਰੀ ਪ੍ਰੀਤ ਚੰਗੇ ਟਿਕਾਣੇ ਤੇ ਭਾਵ ਕਿ ਪ੍ਰਭੂ, ਪਿਆਰੇ ਪ੍ਰਭੂ ਦੇ ਚਰਨਾਂ ਵਿੱਚ ਚੰਗੀ ਤਰ੍ਹਾਂ ਲੱਗ ਗਈ ਹੈ। ਇਹ ਪ੍ਰਭੂ ਨੇ ਆਪ ਲਾਈ ਹੈ। ਹੇ ਨਾਨਕ, ਜਗਤ ਵਿੱਚ ਸੈਂਕੜੇ ਤੇ ਲੱਖਾਂ ਲੋਕ ਹੋਰ ਨੇ ਜੋ ਵਿਕਾਰਾਂ ਦੀਆਂ ਲਹਿਰਾਂ ਚੱਲ ਰਹੀਆਂ ਨੇ, ਉਹਨਾਂ 'ਚ ਡੁੱਬਦੇ ਨੇ, ਪਰ ਪਿਆਰਾ ਪ੍ਰਭੂ ਮੈਨੂੰ ਡੁੱਬਣ ਨਹੀਂ ਦਿੰਦਾ। ਮਹਿਲਾ ਪੰਜਵਾਂ। ਬਨ ਪੀਹਾਵਲੈ ਇਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮ। ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਬਨ ਪੀਹਾਵਲੈ ਇਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ। ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਹੇ ਭਾਈ, ਸੰਸਾਰ ਰੂਪ ਡਰਾਉਣੇ ਜੰਗਲ 'ਚ ਮੈਨੂੰ ਹਰੀ ਨਾਮ ਰੂਪ ਇੱਕ ਸਾਥੀ ਲੱਭ ਗਿਆ। ਇਸ ਲਈ ਹੇ ਨਾਨਕ, ਮੈਂ ਪਿਆਰੇ ਗੁਰੂ ਤੋਂ ਸਦਕੇ ਜਾਨਾ ਵਾਂ, ਜਿਸ ਨੇ ਕੰਮ ਸਿਰੇ ਚਾੜ੍ਹ ਦਿੱਤਾ। ਪੌੜੀ। ਪਾਈਅਨ ਸਭ ਨਿਧਾਨ ਤੇਰੇ ਰੰਗ ਰਤਿਆਂ, ਨਾ ਹੋਵੀ ਪਛਤਾਓ ਤੁਧਨੋ ਜਪਤਿਆਂ। ਪ੍ਰਭੂ ਤੈਨੂੰ ਜਪਦਿਆਂ ਸਾਰੇ ਰੰਗਾਂ 'ਚ ਰੰਗੀ ਜਾਈਦਾ, ਤੈਨੂੰ ਸਿਮਰਦਿਆਂ ਕਿਸੇ ਗੱਲੋਂ ਪਛਤਾਉਣਾ ਨਹੀਂ ਪੈਂਦਾ। ਪਹੁੰਚ ਨਾ ਸਕੈ ਕੋਇ ਤੇਰੀ ਟੇਕ ਜਨ, ਗੁਰ ਪੂਰੇ ਵਾਹ ਵਾਹ ਸੁਖ ਲਾਹਾਂ ਚਿਤਾਰ ਮਨ। ਜਿਨ੍ਹਾਂ ਸੇਵਕਾਂ ਨੂੰ ਤੇਰਾ ਆਸਰਾ ਹੁੰਦਾ, ਉਹਨਾਂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਮਨ ਪੂਰੇ ਗੁਰੂ ਨੂੰ ਸ਼ਾਬਾਸ਼ੇ ਆਖ, ਜਿਸ ਦੀ ਰਾਹੀਂ ਨਾਮ ਚਿਤਾਰ ਕੇ ਸੁੱਖ ਮਿਲਦਾ। ਗੁਰ ਪੈ ਸਿਫਤ ਭੰਡਾਰ ਕਰਮੀ ਪਾਈਐ, ਸਤਿਗੁਰ ਨਦਰ ਨਿਹਾਲ ਬਹੁੜ ਨਾ ਤਾਈਐ। ਇਹ ਸਿਫਤੋ ਸਲਾਹ ਦਾ ਖਜ਼ਾਨਾ ਸਤਿਗੁਰੂ ਦੇ ਪਾਸ ਹੈ। ਜੇ ਸਤਿਗੁਰੂ ਦੀ ਮਿਹਰ ਨਾਲ ਤੱਕੇ ਤੇ ਮੁੜ ਮੁੜ ਨਹੀਂ ਭਟਕੀਦਾ। ਰੱਖੈ ਆਪ ਦਿਆਲ ਕਰ ਦਾਸਾਂ ਆਪਣੇ, ਹਰ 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 ਨਾਮ ਜੀਵਾਂ ਸੁਣ ਸੁਣੇ। ਦਇਆ ਦਾ ਘਰ ਪ੍ਰਭੂ ਆਪ ਆਪਣੇ ਸੇਵਕ ਬਣਾ ਕੇ ਭਟਕਣਾ ਤੋਂ ਬਚਾਉਂਦਾ ਹੈ। ਇਸ ਲਈ ਮੈਂ ਵੀ ਉਸ ਪ੍ਰਭੂ ਦਾ ਨਾਮ ਸੁਣ ਸੁਣ ਕੇ ਹੁਣ ਜਿਉਂਦਾ ਹਾਂ, ਭਾਵ ਕਿ ਮੇਰੇ ਤੇ ਪ੍ਰਭੂ ਦੀ ਬੜੀ ਮਿਹਰ ਹੈ। ਸ਼ਲੋਕ ਮਹਿਲਾ ਪੰਜਵਾਂ।
ਪ੍ਰੇਮ ਪਟੋਲਾ ਤੈ ਸ਼ਾਹ ਦਿੱਤਾ ਢੱਕਣ ਕੂ ਪਤ ਮੇਰੀ। ਇੱਜ਼ਤ ਢੱਕਣ ਰੱਖਣ ਦੇ ਲਈ ਹੇ ਪ੍ਰਭੂ, ਤੈ ਖਸਮ ਨੇ ਮੈਨੂੰ ਆਪਣਾ ਪਿਆਰ ਰੂਪੀ ਰੇਸ਼ਮੀ ਕੱਪੜਾ ਦਿੱਤਾ। ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਤੂੰ ਮੇਰਾ ਖਸਮ ਹੈ, ਮੇਰੇ ਦਿਲ ਦੀ ਜਾਣਨ ਵਾਲਾ, ਮੈਂ ਤੇਰੀ ਕਦਰ ਨਹੀਂ ਜਾਤੀ। ਮਹਿਲਾ ਪੰਜਵਾਂ। ਤੈਂਡੈ ਸਿਮਰਨ ਹਬ ਕਿਛ ਲੱਧਮ, ਬਿਖਮ ਨਾ ਡਿਠਮ ਕੋਈ। ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਹੇ ਪ੍ਰਭੂ, ਤੇਰੇ ਸਿਮਰਨ ਦੀ ਬਰਕਤ ਨਾਲ ਮੈਂ ਮਾਨੋ ਹਰੇਕ ਪਦਾਰਥ ਲੱਭ ਲਿਆ, ਜ਼ਿੰਦਗੀ 'ਚ ਕੋਈ ਖਿਆਈ ਨਹੀਂ ਹੈ। ਨਾਨਕ, ਜਿਸ ਮਨੁੱਖ ਦੀ ਇੱਜ਼ਤ ਮਾਲਕ ਆਪ ਰੱਖੇ, ਫਿਰ ਉਸ ਦੀ ਇੱਜ਼ਤ ਨੂੰ ਫਿਰ ਸੰਸਾਰ 'ਚ ਕੋਈ ਨਹੀਂ ਮਿਟਾ ਸਕਦਾ। ਪੌੜੀ। ਹੋਵੈ ਸੁਖ ਕਣਾ ਦਈ ਧਿਆਇਐ, ਮੰਜੈ ਰੋਗਾਂ ਕਾਣ ਹਰ ਗੁਣ ਗਾਇਐ। ਜੇ ਪਿਆਰੇ ਪ੍ਰਭੂ ਨੂੰ ਸਿਮਰੀਏ ਤਾਂ ਬੜਾ ਸੁੱਖ ਮਿਲਦਾ, ਜੇ ਹਰੀ ਦੇ ਗੁਣ ਗਾਵੀਏ ਤੇ ਰੋਗਾਂ ਦੇ ਕਾਣ ਨਾਸ ਹੋ ਜਾਂਦੇ ਨੇ। ਅੰਦਰ ਵਰਤੈ ਠਾਣ ਪ੍ਰਭ ਚਿਤ ਆਇਐ, ਪੂਰਨ ਹੋਵੈ ਆਸ ਨਾ ਮਨ ਵਸਾਇਐ। ਪ੍ਰਭੂ ਚਿੱਤ ਚ ਆਏ ਤੇ ਹਿਰਦੇ 'ਚ ਠੰਡ ਹੋ ਜਾਂਦੀ ਹੈ। ਪ੍ਰਭੂ ਦਾ ਨਾਮ ਮਨ 'ਚ ਵਸ ਪਵੇ ਤੇ ਆਸ ਪੂਰੀ ਹੋ ਜਾਂਦੀ ਹੈ। ਕੋਇ ਨਾ ਲੱਗੈ ਬਿਗਨ ਆਪ ਗਵਾਇਆ, ਗਿਆਨ ਪਦਾਰਥ ਮਤ ਗੁਰ ਤੇ ਪਾਇਆ। ਜੇ ਆਪਾ ਪਾ ਗਵਾ ਦਈਏ ਕਿ ਔਕੜ ਨਹੀਂ ਰਹਿ ਜਾਂਦੀ। ਜੇ ਸਤਿਗੁਰੂ ਤੋਂ ਮਤ ਹਾਸਲ ਕਰੀਏ ਤੇ ਗਿਆਨ ਦਾ ਖਜ਼ਾਨਾ ਮਿਲ ਜਾਂਦਾ। ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਇਆ, ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇਆ। ਇਹ ਸਾਰੇ ਪਦਾਰਥ ਉਸ ਮਨੁੱਖ ਨੇ ਪ੍ਰਾਪਤ ਕੀਤੇ ਨੇ ਜਿਸ ਨੂੰ ਪ੍ਰਭੂ ਨੇ ਆਪ ਗੁਰੂ ਦੇ ਰਾਹੀਂ ਦਵਾਏ ਨੇ। ਕਿ ਪ੍ਰਭੂ, ਤੂੰ ਸਭ ਜੀਵਾਂ ਦਾ ਖਸਮ ਹੈ, ਸਾਰੀ ਸ੍ਰਿਸ਼ਟੀ ਤੇਰੇ ਸਾਏ ਹੇਠ। ਸ਼ਲੋਕ ਮਹਿਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਬੈ, ਮੰਝ ਮੁਹੱਬਤ ਤੇਰੀ। ਤਉ ਚਰਨੀ ਮੈਂਡਾ ਹੀਅੜਾ ਸੀਤਮ, ਹਰ ਨਾਨਕ ਤੁਲਹਾ ਬੇੜੀ। ਨਦੀ ਵਿੱਚ ਤਰਦੀ ਦਾ ਮੇਰਾ ਪੈਰ ਮੋਹ ਦੇ ਚਿੱਕੜ ਵਿੱਚ ਨਹੀਂ ਖੁੱਭਦਾ, ਕਿਉਂਕਿ ਮੇਰੇ ਹਿਰਦੇ 'ਚ ਹੁਣ ਪ੍ਰੀਤ ਵਸ ਗਈ ਹੈ। ਹੇ ਪਤੀ ਪ੍ਰਭੂ, ਮੈਂ ਆਪਣਾ ਨਿਮਾਣਾ ਜਿਹਾ ਦਿਲ ਤੇਰੇ ਚਰਨਾਂ ਵਿੱਚ ਪਰੋ ਲਿਆ। ਹੁਣ ਨਾਨਕ ਦਾ ਤੁਲਹਾ ਬੇੜੀ ਪ੍ਰਭੂ ਦਾ ਨਾਮ ਹੀ ਹੈ। ਮਹਿਲਾ ਪੰਜਵਾਂ। ਜਿਨ੍ਹਾਂ ਦਿਸੰਦੜਿਆਂ ਦੁਰਮਤ ਮੰਜੈ, ਮਿੱਤਰ ਅਸਾਢੜੇ ਸੇਈ। ਹਉ ਟੁਣੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਸਾਡੇ ਅਸਲ 'ਚ ਮਿੱਤਰ ਉਹੀ ਮਨੁੱਖ ਹਨ ਜਿਨ੍ਹਾਂ ਦਾ ਦੀਦਾਰ ਹੋਇਆਂ ਭੈੜੀ ਮੱਤ ਦੂਰ ਹੋ ਜਾਂਦੀ ਹੈ। ਪਰ ਇਹ ਦਾਸ ਨਾਨਕ, ਮੈਂ ਸਾਰਾ ਜਗਤ ਭਾਲ ਵੇਖਿਆ, ਕੋਈ ਵਿਰਲੇ ਮਨੁੱਖ ਹੀ ਇਹੋ ਜਿਹੇ ਟਾਵੇਂ ਟਾਵੇਂ ਮਿਲਦੇ ਨੇ। ਪੌੜੀ।
ਆਵੈ ਸਾਹਿਬ ਚਿਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਐ ਮੈਲ ਸਾਧ ਸੰਗ ਮੁਠਿਆਂ। ਹੇ ਪ੍ਰਭੂ, ਤੇਰੇ ਭਗਤਾਂ ਦੇ ਦਰਸ਼ਨ ਕੀਤਿਆਂ ਮਾਲਕ ਸਾਡੇ ਮਨ ਚ ਆ ਵਸਦਾ ਤੇ ਮਨ ਦੀ ਮੈਲ ਕੱਟੀ ਜਾਂਦੀ ਹੈ। ਜਨਮ ਮਰਨ ਭਉ ਕਟੀਐ ਜਨ ਕਾ ਸ਼ਬਦ ਜਪ, ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਾਪ। ਤੇ ਫਿਰ ਸਿਫਤ ਸਲਾਹ ਦੀ ਬਾਣੀ ਪੜ੍ਹਦਿਆਂ ਸੇਵਕ ਦਾ ਨਾਮ ਜਪਣ ਨਾਲ ਜਨਮ ਮਰਨ ਮੁੱਕ ਜਾਂਦਾ, ਕਿਉਂਕਿ ਸੰਤ ਜਨ ਜਿਸ ਮਨੁੱਖ ਦੇ ਮਾਇਆ ਵਾਲੇ ਬੰਧਨ ਖੋਲ੍ਹਦੇ ਨੇ, ਉਹਨਾਂ ਦੇ ਸਾਰੇ ਫਿਰ ਵਿਕਾਰ ਰੂਪੀ ਭੂਤ ਲੁੱਕ ਜਾਂਦੇ ਨੇ। ਤਿਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ, ਊਚੀ ਹੂੰ ਊਚਾ ਥਾਨ ਅਗੰਮ ਪਾਰੀਆ। ਹੇ ਪਉ ਤੇ ਬੇਅੰਤ ਪ੍ਰਭੂ, ਸੰਤ ਉਸ ਪਰਮਾਤਮਾ ਨਾਲ ਸਾਡਾ ਪਿਆਰ ਜੋੜ ਦਿੰਦਾ। ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਦਿਨ ਰਾਤ ਸਵਾਸ ਹੱਥ ਜੋੜ ਕੇ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ। ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ। ਜਦੋਂ ਪ੍ਰਭੂ ਆਪ ਦਿਆਲ ਹੁੰਦਾ ਤੇ ਭਗਤਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਸ਼ਲੋਕ ਮਹਿਲਾ ਪੰਜਵਾਂ। ਬਾਰ ਵਿਡਾਨਣੈ ਹੁਮਸ ਤੁਮਸ ਕੂਕਾ ਪਈਆ ਰਾਹੀ, ਤਉ ਸ਼ਾਹ ਸੇਤੀ ਲਗੜੀ ਡੋਰੀ, ਨਾਨਕ ਆਨੰਦ ਸੇਤੀ ਬਨਗਾਹੀ। ਜਗਤ ਰੂਪ ਇਸ ਬਿਹਾਨੀ ਜੂਹ 'ਚ ਫਸ ਫਸ ਜਾਣ ਕਰਕੇ, ਜਿਹੜੀ ਤ੍ਰਿਸ਼ਨਾ ਦੀ ਅੱਗ ਦੇ ਬੜੇ ਸੇਕ ਦੇ ਕਾਰਨ ਰਾਹਾਂ 'ਚ ਬੜੀਆਂ ਧਾਵਾਂ ਪੈ ਰਹੀਆਂ, ਜੀਵ ਘਬਰਾਏ ਨੇ। ਹੇ ਪ੍ਰਭੂ, ਮੈਂ ਨਾਨਕ ਦੇ ਚਿੱਤ ਦੀ ਡੋਰ ਤੇਰੇ ਚਰਨਾਂ ਨਾਲ ਲੱਗੀ ਹੈ, ਇਸ ਵਾਸਤੇ ਕਿਰਪਾ ਕਰੋ, ਮੈਂ ਤੇਰੀ ਕਿਰਪਾ ਨਾਲ ਇਸ ਆਨੰਦ 'ਚ ਇਸ ਸੰਸਾਰ ਰੂਪੀ ਅੱਗ ਦੇ ਜੰਗਲ 'ਚੋਂ ਲੰਘਣ ਦਿਆਂ ਵਾਂ। ਮਹਿਲਾ ਪੰਜਵਾਂ। ਸੱਚੀ ਬੈਸਕ ਤਿੰਨਾ ਸੰਗ ਜਿਨ ਸੰਗ ਜਪੀਐ ਨਾਉ, ਤਿਨ ਸੰਗ ਸੰਗ ਨਾ ਕੀਚੈ ਨਾਨਕ ਜਿਨਾ ਆਪਣਾ ਸੁਆਉ। ਉਹਨਾਂ ਮਨੁੱਖਾਂ ਨਾਲ ਤੋੜ ਨਿਭਣ ਵਾਲੀ ਮੁਹੱਬਤ ਕਰਨੀ ਚਾਹੀਦੀ ਹੈ, ਜਿਨ੍ਹਾਂ ਦਾ ਬੈਠਿਆਂ ਪਰਮਾਤਮਾ, ਜਿਨ੍ਹਾਂ ਨਾਲ ਬੈਠਿਆਂ ਪ੍ਰਭੂ ਨੂੰ ਜਪਿਆ ਜਾ ਸਕੇ। ਨਾਨਕ, ਜਿਨ੍ਹਾਂ ਨੂੰ ਹਰ ਵੇਲੇ ਆਪਣੀ ਗਰਜ ਹੈ, ਉਹਨਾਂ ਨਾਲ ਸਾਥ ਨਹੀਂ ਕਰਨਾ ਚਾਹੀਦਾ। ਪੌੜੀ। ਸਾ ਵੇਲਾ ਪਰਵਾਣ ਜਿਤ ਸਤਿਗੁਰ ਭੇਟਿਆ, ਹੋਵਾ ਸਾਧੂ ਸੰਗ ਫਿਰ ਦੂਖ ਨਾ ਤੇਟਿਆ। ਉਹ ਘੜੀ ਉਹ ਚੰਗੀ ਸਮਝੋ ਜਦੋਂ ਸਤਿਗੁਰ ਮਿਲ ਪਏ। ਜਿਸ ਮਨੁੱਖ ਨੂੰ ਗੁਰੂ ਦਾ ਮਿਲਾਪ ਹੋ ਗਿਆ, ਮਨੁੱਖ ਫਿਰ ਦੁੱਖਾਂ ਦੀ ਜਦ ਵਿੱਚ ਨਹੀਂ ਆਉਂਦਾ। ਪਾਇਆ ਨਿਹਚਲ ਥਾਨ ਫਿਰ ਗਰਭ ਨਾ ਲੇਟਿਆ, ਨਦਰੀ ਆਇਆ ਏਕ ਸਗਲ ਬ੍ਰਹਮੇਟਿਆ। ਫਿਰ ਗੁਰੂ ਮਿਲਿਆ, ਜਿਸ ਨੂੰ ਪੱਕਾ ਟਿਕਾਣਾ ਲੱਭ ਗਿਆ, ਫਿਰ ਹੋਰ ਜੂਨਾਂ 'ਚ ਨਹੀਂ ਪੈਂਦਾ, ਉਸ ਨੂੰ ਹਰ ਇੱਕ ਥਾਂ ਬ੍ਰਹਮ ਹੀ ਪ੍ਰਭੂ ਹੀ ਦਿਸਦਾ।
ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ, ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ। ਪ੍ਰਭੂ 'ਚ ਧਿਆਨ ਲਾ ਕੇ ਉਹ ਅਸਲੀ ਉੱਚੀ ਸਮਝ ਹਾਸਲ ਕਰ ਲੈਂਦਾ। ਉਹ ਜੋ ਕੁਛ ਮੂੰਹੋਂ ਬੋਲਦਾ, ਪ੍ਰਭੂ ਦਾ ਜਾਪ ਹੀ ਬੋਲਦਾ। ਹੁਕਮੇ ਬੁੱਝ ਨਿਹਾਲ ਸੁਖ ਸੁਖੇਟਿਆ, ਪਰਖ ਖਜ਼ਾਨੈ ਪਾਏ ਸੇ ਬਹੁੜ ਨਾ ਖੋਟਿਆ। ਤੇ ਪ੍ਰਭੂ ਦੀ ਰਜ਼ਾ ਨੂੰ ਸਮਝ ਕੇ ਉਹ ਖਿੜੇ ਮੱਥੇ ਸੁਖੀ ਰਹਿੰਦਾ ਤੇ ਗੁਰੂ ਦੀ ਸ਼ਰਨ ਪਿਆ ਜਿਨ੍ਹਾਂ ਮਨੁੱਖਾਂ ਨੂੰ ਪਰਖ ਕੇ ਪ੍ਰਭੂ ਨੇ ਆਪਣੇ ਨਾਲ ਜੋੜ ਲਿਆ, ਫਿਰ ਉਹ ਕਦੀ ਵੀ ਫਿਰ ਖੋਟੇ ਨਹੀਂ ਹੁੰਦੇ, ਭਾਵ ਕਿ ਮਾੜੇ ਥਾਵਾਂ ਤੇ ਉਹ ਮੂੰਹ ਨਹੀਂ ਜਾਂਦੇ ਜਿਨ੍ਹਾਂ ਤੇ ਪ੍ਰਭੂ ਨੇ ਬਖਸ਼ ਕੇ ਨਾਲ ਆਪਣੇ ਜੋੜ ਲਿਆ ਹੈ। ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ, ਹੁਕਮੇ ਬੁਝ ਨਿਹਾਲ ਸੁਖ ਸੁਖੇਟਿਆ, ਪਰਖ ਖਜ਼ਾਨੈ ਪਾਏ ਸੇ ਬਹੁੜ ਨਾ ਖੋਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।